ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook page ਤੇ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਅਮ੍ਰਿੰਤਸਰ ਸ਼ਾਹੀ ਪੱਗ, ਜਿਹਦੀ ਲੈਂਥ 7.5 ਮੀਟਰ ਆ ਤੇ ਕੱਪੜਾ ਉਹ ਆਪਾਂ ਫੁੱਲ ਵਰਤਿਆ। ਤੇ ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਸਿਰ ਦੇ ਸੈਂਟਰ 'ਚੋਂ ਲਿਆ ਕੇ ਲੜ ਨੂੰ ਪੂਣੀ ਦਾ ਖੁੱਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਇੱਕ ਵਾਰ ਲੜ ਨੂੰ ਫੋਲਡ ਕਰਕੇ ਤੇ ਮੋਟਾਈ 'ਚ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਕੇ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਪਹਿਲੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਪਹਿਲਾ ਲੜ ਜਿਹੜਾ ਬਣਾਉਣਾ, ਉਹ ਉੱਤੋਂ ਬਣਾਉਣਾ ਹੈ। ਉੱਤੋਂ ਬਣਾ ਕੇ ਫਿਰ ਆਪਾਂ ਹਲਕਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਤੇ ਡਬਲ ਫੋਲਡ ਕਰਕੇ ਤੇ ਜਿਹੜੇ ਆਪਾਂ ਲੜ ਦੋ ਹੀ ਆਪਣੇ ਇਕੱਠੇ ਕਰਕੇ ਤੇ ਚੰਗੀ ਤਰ੍ਹਾਂ ਸਾਫ਼ ਕਰਕੇ ਉਹਨਾਂ ਦੀ ਮੋਟਾਈ ਜਿਹੜੀ ਆਪਾਂ ਇੱਕੋ ਜਿਹੀ ਕਰਕੇ ਤੇ ਉਹਨਾਂ ਫਾਸਲਾ ਜਿਹੜਾ ਆਪਾਂ ਉਹ ਵੀ ਆਪਾਂ ਇੱਕੋ ਜਿਹਾ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਜਿਹੜੇ ਵੀ ਸਾਡੇ YouTube channel ਉੱਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook page ਉੱਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੇ ਉਹ ਸੈੱਟ ਕਰਕੇ ਲਗਾ ਦੇਣੇ ਹਨ ਤੇ ਨਾਲ ਦੀ ਨਾਲ ਜਿਹੜੇ ਆਪਾਂ ਬਾਜ ਫੇਰ ਕੇ ਉਹਨਾਂ ਦੀ ਸਫਾਈ ਕਰ ਲੈਣੀ ਹੈ ਤੇ ਉਹਨਾਂ ਦਾ ਫਾਸਲਾ ਜਿਹੜਾ ਉਹ ਵੀ ਆਪਾਂ ਸੈੱਟ ਕਰ ਲੈਣਾ ਹੈ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜਾਂ ਦਾ ਫਾਸਲਾ ਸੈੱਟ ਕਰਕੇ ਤੇ ਉਹਨਾਂ ਦਾ ਫਾਸਲਾ ਸੈੱਟ ਕਰਕੇ ਤੇ ਉਹਨਾਂ ਦੀ ਮੋਟਾਈ ਜਿਹੜੀ ਸੈੱਟ ਕਰਕੇ ਤੇ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਿਹੜੇ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੋਲ੍ਹਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਦੋ ਹੀ ਸਭ ਤੋਂ ਪਹਿਲਾਂ ਜਿਹੜਾ ਆਪਾਂ ਪਹਿਲਾ ਲੜ ਬਣਾਉਣਾ ਹੈ, ਪਹਿਲਾ ਲੜ ਬਣਾ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਅੱਖ ਦਾ ਖੋਲ੍ਹਣਾ ਹੈ। ਖੋਲ੍ਹ ਕੇ ਤੇ ਫਿਰ ਡਬਲ ਫੋਲਡ ਕਰਕੇ ਡਬਲ ਲੜ ਬਣਾ ਕੇ ਜਿਹੜੇ ਆਪਾਂ ਉਹਦੇ ਦੋ ਲੜ ਬਣਾ ਕੇ ਜਿਹੜਾ ਇੱਕ ਵਾਰ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਉੱਤੋਂ ਦੱਬ ਕੇ ਜਿਹੜਾ ਲੜ ਨੂੰ ਤੇ ਬਾਜ ਫੇਰ ਕੇ ਤੇ ਚੰਗੀ ਤਰ੍ਹਾਂ ਉਹਦੀ ਸਫਾਈ ਕਰਕੇ ਤੇ ਉਹਦਾ ਫਾਸਲਾ ਜਿਹੜਾ ਉਹ ਵੀ ਆਪਾਂ ਸੈੱਟ ਕਰਕੇ ਤੇ ਉਹਦੀ ਮੋਟਾਈ ਜਿਹੜੀ ਆਪਾਂ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਤੇ ਚੰਗੀ ਤਰ੍ਹਾਂ ਜਿਹੜਾ ਬਾਲ ਨਾਲ ਉਹਨਾਂ ਦੀ ਸਫਾਈ ਕਰ ਲੈਣੀ ਹੈ ਤੇ ਉਹਨਾਂ ਦੀ ਮੋਟਾਈ ਜਿਹੜੀ ਹੈ ਉਹ ਵੀ ਸੈੱਟ ਕਰ ਲੈਣੀ ਹੈ। ਤੇ ਫਾਸਲਾ ਜਿਹੜਾ ਆਪਾਂ ਇੱਕ ਸਾਰੇ ਲੜਾਂ ਦਾ ਇੱਕੋ ਜਿਹਾ ਰੱਖਣਾ ਹੈ। ਤੇ ਜੇ ਕੋਈ ਲੜ ਜ਼ਿਆਦਾ ਮੋਟਾਈ 'ਚ ਆ ਜਾਂਦਾ ਤਾਂ ਉਹਦੇ ਉੱਤੇ ਜਿਹੜਾ ਆਪਾਂ ਬਾਜ ਫੇਰ ਕੇ ਬਾਕੀ ਲੜਾਂ ਦੇ ਬਰਾਬਰ ਜਿਹੜੀ ਉਹਦੀ ਮੋਟਾਈ ਕਰਨੀ ਹੈ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੇ ਉਹ ਬਣਾ ਕੇ ਜਿਹੜਾ ਲੜ ਨੂੰ ਲਗਾਉਣਾ ਹੈ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜਿਹੜੇ ਵੀਰਾਂ ਨੂੰ ਅਮ੍ਰਿੰਤਸਰ ਸ਼ਾਹੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਹ ਜਿਹੜੇ ਇਸ ਵੀਡੀਓ ਨੂੰ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਲੜ ਨੇ ਉਹ ਲੋਟ ਕਰਕੇ ਤੇ ਲੜਾਂ ਦੀ ਸਫਾਈ ਕਰਕੇ ਤੇ ਉਹਨਾਂ ਦਾ ਫਾਸਲਾ ਜਿਹੜਾ ਸੈੱਟ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਸਾਰੇ ਲੜ ਜਿਹੜੇ ਆਪਾਂ ਇੱਕ ਇਸੇ ਤਰੀਕੇ ਨਾਲ ਲਗਾਉਣੇ ਹਨ, ਬਸ ਉਹਨਾਂ ਦੀ ਮੋਟਾਈ ਤੇ ਉਹਨਾਂ ਦਾ ਫਾਸਲਾ ਜਿਹੜਾ ਆਪਾਂ ਇੱਕੋ ਜਿਹਾ ਰੱਖਣਾ ਹੈ।
ਤੇ ਬਾਕੀ ਲੜਾਂ ਦੇ ਬਰਾਬਰ ਉਹਦਾ ਫਾਸਲਾ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਜਿਹੜਾ ਦੋ ਲੜ ਬਣਾ ਕੇ ਜਿਹੜੇ ਲੜਾਂ ਨੂੰ ਲਗਾਉਣਾ ਹੈ। ਤੇ ਹੁਣ ਜਿਹੜੇ ਆਪਾਂ ਲੜ ਲਾਏ ਨੇ, ਉਹਨਾਂ ਵਿੱਚ ਆਪਾਂ ਜਿਹੜਾ ਬਾਜ ਫੇਰਨਾ ਹੈ ਤੇ ਉਹਨਾਂ ਦੀ ਸਫਾਈ ਕਰਨੀ ਹੈ ਤੇ ਉਹਨਾਂ ਦਾ ਫਾਸਲਾ ਵੀ ਜਿਹੜਾ ਉਹ ਵੀ ਆਪਾਂ ਸੈੱਟ ਕਰ ਲੈਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਪਹਿਲੇ ਪੱਲੇ ਨੂੰ ਜਿਹੜਾ ਆਪਾਂ ਥੋੜ੍ਹਾ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਜਿਹੜੇ ਆਪਾਂ ਉੱਤੋਂ ਆਪਣਾ ਪਹਿਲਾ ਲੜ ਬਣਾਉਣਾ ਹੈ, ਪਹਿਲਾ ਲੜ ਬਣਾ ਕੇ ਤੇ ਫਿਰ ਆਪਾਂ ਜਿਹੜਾ ਦੂਜਾ ਲੜ ਵੀ ਨਾਲ ਦੀ ਨਾਲ ਬਣਾ ਲੈਣਾ ਹੈ। ਨਾਲ ਨਾਲ ਹੀ ਬਣਾ ਕੇ ਜਿਹੜਾ ਆਪਾਂ ਲੜ ਨੂੰ ਟਿਕਾਉਣਾ ਹੈ, ਟਿਕਾ ਕੇ ਤੇ ਉੱਤੋਂ ਜਿਹੜਾ ਲੜ ਨੂੰ ਦੱਬ ਲੈਣਾ ਹੈ। ਦੱਬ ਕੇ ਚੰਗੀ ਤਰ੍ਹਾਂ ਜਿਹੜਾ ਆਪਣੇ ਦੋ ਹੀ ਲੜ ਨੇ ਉਹਨਾਂ ਨੂੰ ਆਪਾਂ ਸੈੱਟ ਕਰਕੇ ਤੇ ਉੱਤੋਂ ਜਿਹੜਾ ਲੜ ਦਾ ਫਾਸਲਾ ਸੈੱਟ ਕਰਕੇ ਤੇ ਬਾਕੀ ਲੜਾਂ ਦੀ ਵੀਡੀਓ ਆਪਾਂ ਸੈਟਿੰਗ ਕਰ ਲੈਣੀ ਹੈ ਤੇ ਬਾਕੀ ਪੱਗ ਦੀ ਵੀਡੀਓ ਆਪਾਂ ਨਾਲ ਦੀ ਨਾਲ ਸੈਟਿੰਗ ਕਰੀ ਜਾਣੀ ਹੈ। ਤੇ ਚੰਗੀ ਤਰ੍ਹਾਂ ਜਿਹੜੀ ਆਪਾਂ ਸੈਟਿੰਗ ਉਹ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ ਤੇ ਆਪਣੇ ਜਿਹੜੇ ਵਾਲ ਨੇ ਉਹ ਵੀ ਆਪਾਂ ਚੰਗੀ ਤਰ੍ਹਾਂ ਵਾਲ ਫੇਰ ਕੇ ਆਪਣੇ ਕੱਢ ਲੈਣੇ ਹਨ ਤੇ ਉਹਨਾਂ ਦਾ ਜਿਹੜਾ ਫਾਸਲਾ ਉਹ ਵੀ ਆਪਾਂ ਇੱਕੋ ਜਿਹਾ ਰੱਖ ਕੇ ਜਿਹੜਾ ਲੜ ਨੂੰ ਲਗਾਉਣਾ ਹੈ। ਤੇ ਨਾਲ ਦੀ ਨਾਲ ਜਿਹੜੀ ਆਪਾਂ ਬਾਕੀ ਪੱਗ ਦੀ ਸੈਟਿੰਗ ਕਰੀ ਜਾਣੀ ਹੈ ਤੇ ਜਿਹੜੇ ਲੜ ਲਾਏ ਹੋਏ ਨੇ ਉਹਨਾਂ ਵਿੱਚ ਜਿਹੜਾ ਆਪਾਂ ਵਾਲ ਫੇਰ ਕੇ ਉਹਨਾਂ ਦੀ ਸੈਟਿੰਗ ਕਰਕੇ ਕਰਨੇ ਹਨ ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਲੜ ਨੇ ਉਹ ਵੀ ਸੈੱਟ ਕਰ ਲੈਣੇ ਹਨ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜੇ ਵੀਡੀਓ ਪਸੰਦ ਆ ਰਹੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਆਪਣੇ ਲੜ ਨੇ ਜਿਹੜੇ ਉਹ ਆਪਾਂ ਲੋਟ ਕਰ ਲੈਣੇ ਹਨ ਤੇ ਬਾਕੀ ਲੜਾਂ ਦੀ ਵੀਡੀਓ ਆਪਾਂ ਸੈਟਿੰਗ ਉਹ ਕਰ ਲੈਣੀ ਹੈ। ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਉਹ ਲੋਟ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਲੈਣਾ ਹੈ। ਜੋੜ ਕੇ ਜਿਹੜੇ ਆਪਾਂ ਦੋ ਲੜ ਬਣਾਉਣੇ ਹਨ, ਚੌਥਾ ਤੇ ਪੰਜਵਾਂ ਤੇ ਛੇਵਾਂ ਲੜ ਜਿਹੜਾ ਆਪਾਂ ਅਗਤਾ ਖੋਲ੍ਹਣਾ ਹੈ, ਤਾਂ ਜਿਹੜਾ ਆਪਾਂ ਕਲਗੀ ਲੜ ਲਾਈਏ ਤੇ ਉਹ ਅੱਖ ਤੋਂ ਖਿਸਕੇ ਨਾ। ਤੇ ਆਪਣੀ ਜਿਹੜੀ ਨੋਕ ਉਹ ਵੀ ਆਪਾਂ ਉਹ ਸੈੱਟ ਕਰ ਲੈਣੀ ਹੈ। ਚੰਗੀ ਚੰਗੀ ਤਰ੍ਹਾਂ ਆਪਾਂ ਬਾਲ ਨਾਲ ਪੇਚਾਂ ਦੀ ਸੈਟਿੰਗ ਕਰ ਲੈਣੀ ਹੈ ਤੇ ਬੈਕ ਤੋਂ ਵੀ ਜਿਹੜੀ ਆਪਣੇ ਲੜ ਨੇ ਉਹ ਸੈੱਟ ਕਰ ਲੈਣੇ ਹਨ। ਤੁਸੀਂ ਉਤਲੇ ਲੜਾਂ ਦੀ ਸਫਾਈ ਕਰਨ ਲਈ ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਤੇ ਚੰਗੀ ਤਰ੍ਹਾਂ ਜਿਹੜੀ ਆਪਾਂ ਬਾਕੀ ਪੱਗ ਦੀ ਸੈਟਿੰਗ ਕਰਕੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਤੇ ਪਹਿਲੇ ਪੱਲੇ ਆਪਾਂ ਜਿਹੜਾ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਲੈਣਾ। ਜੋੜ ਕੇ ਚੰਗੀ ਤਰ੍ਹਾਂ ਉੱਤੋਂ ਜਿਹੜਾ ਲੜ ਨੂੰ ਸੈੱਟ ਕਰਨਾ ਹੈ। ਸੈੱਟ ਕਰਕੇ ਤੇ ਫਿਰ ਆਪਾਂ ਜਿਹੜਾ ਇੱਕ ਲੜ ਬਣਾਉਣਾ ਹੈ। ਸਭ ਤੋਂ ਪਹਿਲਾਂ ਉੱਤਲਾ ਜਿਹੜਾ ਲੜ ਬਣਾ ਕੇ, ਪਹਿਲਾ ਲੜ ਬਣਾ ਕੇ ਫਿਰ ਆਪਾਂ ਹਲਕਾ ਜਿਹਾ ਥੱਲੇ ਫੋਲਡ ਕਰਾਂਗੇ ਤਾਂ ਜਿਹੜਾ ਆਪਣਾ ਦੂਜਾ ਲੜ ਵੀ ਜਿਹੜਾ ਆਪਣਾ ਬਣ ਸਕੇ। ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਦੋ ਹੀ ਲੜ ਸੈੱਟ ਕਰਕੇ ਤੇ ਬਾਕੀ ਲੜਾਂ ਦੇ ਬਰਾਬਰ ਉਹਦਾ ਫਾਸਲਾ ਜਿਹੜਾ ਰੱਖ ਕੇ ਜਿਹੜਾ ਲੜ ਨੂੰ ਲਗਾਉਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਤੇ ਜਿਹੜਾ ਆਪਾਂ ਪਹਿਲਾ ਲੜ ਬਣਾਉਣਾ ਹੈ, ਉਸ ਨੂੰ ਆਪਾਂ ਚੰਗੀ ਤਰ੍ਹਾਂ ਅੰਗੂਠੇ ਨਾਲ ਪ੍ਰੈਸ ਕਰਕੇ ਗਾਹਾਂ ਤੱਕ, ਜਿੱਥੇ ਤੱਕ ਜਿਹੜਾ ਆਪਣਾ ਲੜ ਜਾਂਦਾ ਹੈ, ਉੱਥੇ ਤੱਕ ਜਿਹੜਾ ਆਪਾਂ ਅੰਗੂਠੇ ਨਾਲ ਪ੍ਰੈਸ ਕਰਕੇ ਜਿਹੜਾ ਲੜ ਨੂੰ ਬਣਾ ਕੇ ਫਿਰ ਦੂਜਾ ਲੜ ਬਣਾਉਣਾ ਹੈ। ਬਣਾ ਕੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ 'ਤੇ ਦੋ ਹੀ ਉਹਨਾਂ ਨੂੰ ਸੈੱਟ ਕਰ ਲੈਣਾ ਹੈ। ਸੈੱਟ ਕਰਕੇ ਤੇ ਨੋਕ ਤੋਂ ਵੀ ਜਿਹੜੇ ਆਪਣੇ ਉਹਨਾਂ ਦੇ ਫਾਸਲਾ ਜਿਹੜਾ ਸੈੱਟ ਕਰ ਲੈਣਾ ਨੋਕ ਤੋਂ, ਚੰਗੀ ਤਰ੍ਹਾਂ ਨੋਕ ਤੋਂ ਉਹਨਾਂ ਦਾ ਫਾਸਲਾ ਸੈੱਟ ਕਰਕੇ ਤੇ ਦੋ ਹੀ ਲੜਾਂ ਨੂੰ ਆਪਾਂ ਇਹ ਲੜ ਲਾ ਦੇਣਾ, ਦੋ ਹੀ ਲੜ ਲਾ ਦੇਣੇ ਹਨ। ਦੋ ਹੀ ਲੜ ਜਿਹੜੇ ਆ ਲਗਾ ਕੇ ਚੰਗੀ ਤਰ੍ਹਾਂ ਜਿਹੜਾ ਉਹਨਾਂ ਦੀ ਸਫਾਈ ਕਰਨੀ ਹੈ ਤੇ ਉਹਨਾਂ ਦਾ ਜਿਹੜਾ ਫਾਸਲਾ ਉਹ ਵੀ ਆਪਾਂ ਉਹ ਸੈੱਟ ਕਰ ਲੈਣਾ ਹੈ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਉਹਨਾਂ ਦਾ ਫਾਸਲਾ ਜਿਹੜਾ ਸੈੱਟ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਤੇ ਨੋਕ ਤੋਂ ਵੀ ਜਿਹੜੇ ਆਪਣੇ ਜੇ ਕੋਈ ਲੜ ਜ਼ਿਆਦਾ ਬਾਹਰ ਆ ਜਾਂਦਾ ਤਾਂ ਉਹਨੂੰ ਆਪਾਂ ਬਾਂਹ ਨਾਲ ਜਿਹੜਾ ਅੰਦਰ ਕਰ ਲੈਣਾ ਹੈ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਉਹਨਾਂ ਵਿੱਚ ਹੁਣ ਲੜਾਂ ਜਿਹੜੇ ਲੜ ਲਾਏ ਉਹਨਾਂ ਵਿੱਚ ਆਪਾਂ ਜਿਹੜਾ ਬਾਜ ਫੇਰਨਾ ਹੈ। ਬਾਜ ਫੇਰ ਕੇ ਤੇ ਜੇ ਕਿਸੇ ਲੜ ਦੀ ਜ਼ਿਆਦਾ ਮੋਟਾਈ ਆ ਜਾਂਦੀ ਹੈ ਤਾਂ ਉਸ ਉੱਤੇ ਆਪਾਂ ਜਿਹੜਾ ਬਾਲ ਨਾਲ ਪ੍ਰੈਸ ਕਰਕੇ ਉਹਦੀ ਜਿਹੜੀ ਮੋਟਾਈ ਆ ਉਹ ਆਪਾਂ ਸੈੱਟ ਕਰ ਲੈਣੀ ਹੈ। ਤੇ ਉੱਤੇ ਲੜਾਂ ਦਾ ਵੀ ਜਿਹੜੀ ਆਪਾਂ ਸੈਟਿੰਗ ਉਹ ਕਰ ਲੈਣੀ ਹੈ। ਤੇ ਜਿਹੜਾ ਆਪਾਂ ਛੇਵਾਂ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਤੇ ਪਹਿਲੇ ਪੱਲੇ ਆਪਾਂ ਜਿਹੜਾ ਜ਼ਿਆਦਾ ਖੋਲ੍ਹ ਕੇ ਤੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾਉਣਾ ਹੈ। ਆਪਣੇ ਜਿਹੜੇ ਸੱਜੀ ਸਾਈਡ ਆ ਉੱਥੋਂ ਵੀ ਜਿਹੜੇ ਉੱਤੇ ਵਾਲ ਰਹਿ ਜਾਂਦੇ ਉਹਨਾਂ ਨੂੰ ਆਪਾਂ ਥੱਲੇ ਵੱਲ ਖਿੱਚ ਕੇ ਜਿਹੜਾ ਲੜ ਨੂੰ ਲਗਾਉਣਾ ਹੈ। ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੂੰ ਸੈੱਟ ਕਰਕੇ ਤੇ ਨੱਕ ਦੀ ਸੀਧ 'ਚ ਫੋਲਡ ਕਰ ਦੇਣਾ। ਫੋਲਡ ਕਰਕੇ ਤੇ ਜਿੰਨੀ ਤੁਸੀਂ ਉਹਦੀ ਨੋਕ ਦੀ ਚੌੜਾਈ ਰੱਖਣਾ ਚਾਹੁੰਦੇ ਹੋ, ਤੁਸੀਂ ਉਨੀ ਉਹਦੀ ਨੋਕ ਦੀ ਚੌੜਾਈ ਰੱਖ ਕੇ ਤੇ ਜਿਹੜਾ ਲੜ ਨੂੰ ਪ੍ਰੈਸ ਕਰਕੇ ਤੇ ਸਾਫ਼ ਕਰਕੇ ਜਿਹੜਾ ਆਪਣੀ ਸ਼ੇਪ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਤੇ ਬਾਕੀ ਪੱਗ ਦੀ ਵੀ ਜਿਹੜੀ ਆਪਾਂ ਸੈਟਿੰਗ ਉਹ ਕਰ ਲੈਣੀ ਹੈ। ਤੇ ਚੰਗੀ ਤਰ੍ਹਾਂ ਜਿਹੜੇ ਆਪਣਾ ਲੜ ਨੇ ਉਹ ਲੋਟ ਕਰ ਲੈਣੇ ਹਨ। ਤੇ ਜੇ ਕੋਈ ਲੜ 'ਚ ਵਾਲ ਹੋਣਗੇ, ਉੱਥੇ ਆਪਾਂ ਬਾਜ ਫੇਰ ਕੇ ਜਿਹੜੇ ਆਪਣੇ ਵਾਲਾਂ ਦੀ ਸੈਟਿੰਗ ਕਰਾਂਗੇ। ਤੇ ਆਪਣੀ ਨੋਕ ਵੀ ਜਿਹੜੀ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਤੇ ਨੋਕ ਤੋਂ ਜ਼ਿਆਦਾ ਪੱਗ ਨਿਕਲਦੀ ਹੋਵੇਗੀ ਤਾਂ ਆਪਾਂ ਉਹਦੇ ਉੱਤੇ ਦਾਬ ਦੇ ਕੇ ਤੇ ਆਪਣੀ ਪੱਗ ਸੈੱਟ ਕਰਾਂਗੇ। ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਬਾਕੀ ਲੜ ਵੀ ਸੈੱਟ ਕਰ ਲੈਣੇ ਹਨ। ਤੇ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ, ਨੱਕ ਦੀ ਸੀਧ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ। ਤੇ ਜਿੱਥੋਂ ਕਿਤੋਂ ਪੱਗ ਦੀ ਸੈਟਿੰਗ ਹੋਣ ਤੋਂ ਰਹਿੰਦੀ, ਉੱਥੇ ਆਪਾਂ ਜਿਹੜਾ ਆਪਾਂ ਬਾਕੀ ਪੱਗ ਦੀ ਸੈਟਿੰਗ ਕਰਾਂਗੇ।
ਤੇ ਆਪਣੀ ਜਿਹੜੀ ਸ਼ੇਪ ਆ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਤੇ ਜਿਸ ਜਿਸ ਕਿਸੇ ਲੜ ਦਾ ਫਾਸਲਾ ਘੱਟ ਹੋਵੇਗਾ, ਉਹਦੇ ਵਿੱਚ ਜਿਹੜਾ ਆਪਾਂ ਬਾਜ ਫੇਰ ਕੇ ਉਸ ਲੜ ਦਾ ਫਾਸਲਾ ਜਿਹੜਾ ਆਪਾਂ ਸੈੱਟ ਕਰਨਾ ਹੈ। ਪਹਿਲਾ ਤੇ ਛੇਵਾਂ ਲੜ ਜਿਹੜਾ ਆਪਾਂ ਸਿੰਗਲ ਲਗਾਉਣਾ ਹੈ। ਜੇ ਆਪਾਂ ਪਹਿਲਾ ਲੜ ਡਬਲ ਕਰਕੇ ਲਗਾ ਲੈਂਦੇ ਹਾਂ ਤਾਂ ਜਿਹੜਾ ਆਪਾਂ ਸਿਰ ਕਵਰ ਕਰ ਦਿੰਦੇ ਹਾਂ, ਉਹਦੇ ਨਾਲ ਜਿਹੜਾ ਆਪਣਾ ਪਹਿਲਾ ਲੜ ਆ ਉਹ ਜ਼ਿਆਦਾ ਖਿਸਕ ਜਾਂਦਾ ਅਤੇ ਫਿਰ ਜਿਹੜੇ ਆਪਣੇ ਡਬਲ ਲੜ ਬਣਾਏ ਹੁੰਦੇ ਆ ਉਹਨਾਂ ਵਿੱਚ ਜਿਹੜੇ ਵਲ ਪੈ ਜਾਂਦੇ ਆ ਪਹਿਲੇ ਲੜ 'ਚ। ਅਤੇ ਸੈਕਿੰਡ ਲੜ 'ਚ ਜਿਹੜੇ ਵਲ ਡਬਲ ਪੇਚ ਬਣਾਉਣਾ ਔਖਾ ਹੈ, ਤਾਂ ਉੱਥੇ ਜਿਹੜਾ ਆਪਣਾ ਕੱਪੜਾ ਉਹ ਘੱਟ ਰਹਿੰਦਾ ਹੈ, ਤਾਂ ਆਪਾਂ ਜਿਹੜਾ ਲੜ ਆ ਉਹ ਸਿੰਗਲ ਲਾਇਆ। ਅਤੇ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ, ਨੱਕ ਦੀ ਸੂਈ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ। ਜਿਹੜਾ ਆਪਾਂ ਕਲਗੀ ਲੜ ਲਾਉਣਾ ਹੈ, ਅੱਧਾ ਉੱਤੋਂ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਬਰਾਬਰ ਬਰਾਬਰ ਫੋਲਡ ਕਰਕੇ ਅਤੇ ਉੱਤੋਂ ਚੰਗੀ ਤਰ੍ਹਾਂ ਜਿਹੜੇ ਆਪਾਂ ਵਲ ਨੇ ਉਹ ਕੱਢ ਕੇ, ਥੱਲੇ ਵਲ ਕੱਢ ਕੇ ਉੱਤੇ ਜਿਹੜੇ ਵਲ ਹੋਣਗੇ ਉਹਨਾਂ ਨੂੰ ਆਪਾਂ ਵਾਲ ਨਾਲ ਜਿਹੜੇ ਆਪਣੇ ਵਾਲ ਨੇ ਉਹ ਕੱਢ ਲੈਣੇ ਹਨ। ਵਾਲ ਨਾਲ ਜਿਹੜੇ ਆਪਣੇ ਵਾਲ ਕੱਢ ਕੇ ਪੱਗ ਪਿੰਨ ਦੇ ਥੱਲੇ ਰੱਖ ਕੇ ਜਿਹੜਾ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ। ਫੋਲਡ ਕਰਕੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ, ਤੁਸੀਂ ਉਹਦੀ ਉਨੀ ਚੌੜਾਈ ਰੱਖ ਕੇ ਜਿੰਨੇ ਤੁਸੀਂ ਉਸ ਵਿੱਚ ਵਲ ਪੈਂਦੇ ਹੋਣਗੇ ਉਹਨਾਂ ਨੂੰ ਆਪਾਂ ਲੋਡ ਕਰਕੇ ਅਤੇ ਇੱਕ ਜਗ੍ਹਾ 'ਤੇ ਦੱਬ ਕੇ ਗਾਹਾਂ ਜਾ ਕੇ ਜਿਹੜਾ ਆਪਾਂ ਫੈਲਾ ਦੇਣਾ ਹੈ ਲੜ ਨੂੰ। ਅਤੇ ਆਪਣੀ ਜਿਹੜੇ ਹੁਣ ਆਪਣੀ ਹਾਫ ਪੱਗ ਹਾਫ ਕੰਪਲੀਟ ਹੋ ਚੁੱਕੀ ਹੈ। ਜਿਹੜਾ ਆਪਣਾ ਸਿਰ ਢੱਕਣਾ ਰਹਿੰਦਾ ਹੈ, ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲਾਈ ਸਿਰ ਦੇ ਸੈਂਟਰ 'ਚ, ਉਹਨੂੰ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੋਂ ਪਾਸੇ ਫੈਲਾ ਕੇ ਅਤੇ ਜਿਹੜਾ ਆਪਾਂ ਸਿਰ ਕਵਰ ਕਰਨਾ ਹੈ। ਅਤੇ ਜਿੱਥੋਂ ਕਿਤੇ ਸਿਰ ਲੱਗਾ ਰਹਿੰਦਾ ਉੱਥੋਂ ਆਪਾਂ ਡਬਲ ਸ਼ੀਸ਼ਾ ਦੇਖ ਕੇ ਜਿਹੜਾ ਆਪਣਾ ਸਿਰ ਕਵਰ ਕਰਨਾ ਹੈ। ਅਤੇ ਆਪਾਂ ਬਾਕੀ ਪੱਗ ਦੀ ਵੀ ਜਿਹੜੀ ਸੈਟਿੰਗ ਉਹ ਕਰ ਲੈਣੀ ਹੈ ਅਤੇ ਚੰਗੀ ਤਰ੍ਹਾਂ ਜਿਹੜਾ ਸਿਰ ਕਵਰ ਕਰ ਲੈਣਾ। ਬੈਕ ਦਾ ਲੜ ਲਾਉਣਾ, ਅੱਧਾ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।